ਅੱਜ ਦਾ ਵਿਚਾਰ: ਬੰਦਾ ਆਪਣਾ ਚਿਹਰਾ ਤਾਂ ਸਜਾ ਲੈਂਦਾ ਹੈ ਜਿਸ 'ਤੇ ਲੋਕਾਂ ਦੀ ਨਜ਼ਰ ਹੁੰਦੀ ਹੈ, ਪਰ ਆਪਣੀ ਆਤਮਾ ਨੂੰ ਸਜਾਉਣ ਦੀ ਕੋਸ਼ਿਸ਼ ਕਦੇ ਨਹੀਂ ਕਰਦਾ ਜਿਸ 'ਤੇ ਪਰਮਾਤਮਾ ਦੀ ਨਜ਼ਰ ਹੁੰਦੀ ਹੈ। ਅੱਜ ਮੈਂ ਤੁਹਾਨੂੰ ਕੁਝ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲਾਂ ਦੱਸਾਂਗੀ ਜਿਸ ਦੇ ਨਾਲ ਜਿਸ ਨੂੰ ਛੱਡ ਕੇ ਤੁਸੀਂ ਕਾਮਯਾਬ ਹੋ ਸਕਦੇ ਹੋ। ਜਿਵੇਂ ਕਿ ਟੀ ਵੀ ਦੇਖਣਾ। ਟੀ ਵੀ ਦੇਖੋ, ਲੋੜ ਅਨੁਸਾਰ ਟੀ ਵੀ ਦੇਖੋ। ਇਹ ਨਹੀਂ ਕਿ ਸਾਰਾ ਟਾਈਮ, ਜਿੰਨਾ ਟਾਈਮ ਤੁਸੀਂ ਫਰੀ ਹੋ, ਤੁਸੀਂ ਟੀ ਵੀ ਦੇਖਦੇ ਰਹੇ। ਜਿਵੇਂ ਅੱਜ ਕ੍ਰਿਕਟ ਦਾ ਮੈਚ ਹੈ, ਛੇ ਘੰਟੇ ਦਾ ਮੈਚ ਹੈ, ਤੁਸੀਂ ਛੇ ਘੰਟੇ ਲਗਾਤਾਰ ਟੀ ਵੀ ਬੈਠ ਕੇ ਦੇਖਿਆ, ਤੁਹਾਨੂੰ ਕੁਛ ਹਾਸਿਲ ਹੋਇਆ? ਨਹੀਂ, ਬਿਲਕੁਲ ਵੀ। ਪਰ ਜੇ ਤੁਸੀਂ ਮੈਚ ਖੇਡਣ ਦੇ ਸ਼ੌਕੀਨ ਹੋ ਜਾਂ ਕਿਸੇ ਖੇਡ ਨੂੰ ਖੇਡਣ ਦੇ ਸ਼ੌਕੀਨ ਹੋ, ਉਹ ਤੁਸੀਂ ਇੱਕ ਘੰਟਾ ਵੀ ਖੇਡ ਲਓਗੇ ਨਾ, ਉਹ ਤੁਹਾਡੀ ਸਰੀਰਕ ਪੁਸ਼ਟੀ, ਸਰੀਰ ਨੂੰ ਤੰਦਰੁਸਤ ਰੱਖਣ ਲਈ ਉਹ ਬਹੁਤ ਵਧੀਆ ਹੋਏਗੀ। ਨਾਲੇ ਬਾਹਰ ਜਾ ਕੇ ਜਦੋਂ ਤੁਸੀਂ ਬਾਹਰ ਖੇਡੋਗੇ, ਤਾਜ਼ੀ ਹਵਾ ਤੁਹਾਡੇ ਅੰਦਰ ਜਾਏਗੀ, ਤੁਹਾਡਾ ਸਰੀਰ ਤੰਦਰੁਸਤ ਰਹੇਗਾ। ਦੂਸਰੀ ਆਦਤ, ਤੁਸੀਂ ਆਹ ਜਿਹੜੇ ਜੰਕ ਫੂਡ ਖਾਂਦੇ ਹਾਂ ਆਪਾਂ, ਬਾਹਰਲੀਆਂ ਚੀਜ਼ਾਂ, ਤਲੀਆਂ ਹੋਈਆਂ ਚੀਜ਼ਾਂ, ਵੀ ਘਰੇ ਖਾਣਾ ਨਾ ਪਕਾਉਣਾ ਪਵੇ, ਇਹ ਬਹੁਤ ਬੁਰੀ ਆਦਤ ਹੈ। ਕਦੀ ਹੋਇਆ ਵੀ ਚਲੋ ਕੋਈ ਪਾਰਟੀ ਹੈ, ਕੋਈ ਮੂਵਮੈਂਟ ਹੈ, ਤਾਂ ਉੱਦਾਂ ਤੁਸੀਂ ਜੰਕ ਫੂਡ ਖਾਓ, ਉੱਦਾਂ ਨਹੀਂ ਤਾਂ ਜੰਕ ਫੂਡ ਬਿਮਾਰੀਆਂ ਨੂੰ ਸੱਦੇ ਦਿੰਦਾ ਹੈ। ਵੱਧ ਤੋਂ ਵੱਧ ਆਪਾਂ ਦੇਖਿਆ ਹੋਏਗਾ ਕਿ ਜਿਹੜੇ ਅਮੀਰ ਲੋਕ ਹਨ, ਉਹ ਜ਼ਿਆਦਾ ਤੋਂ ਜ਼ਿਆਦਾ ਜੰਕ ਫੂਡ ਖਾਂਦੇ ਨੇ ਅਤੇ ਜੰਕ ਫੂਡ ਖਾਣ ਨਾਲ ਬਿਮਾਰੀਆਂ ਹੁੰਦੀਆਂ ਹਨ, ਮੋਟਾਪਾ ਹੁੰਦਾ ਹੈ। ਇੰਨਾ ਮੋਟਾਪਾ ਵੱਧ ਜਾਂਦਾ ਹੈ ਕਿ ਉਸ ਦਾ ਕੋਈ ਇਲਾਜ ਹੀ ਨਹੀਂ ਹੁੰਦਾ। ਲਾਸਟ ਫਿਰ ਅਸੀਂ ਡਾਕਟਰਾਂ ਕੋਲ ਭੱਜਦੇ ਹਾਂ, ਉਹਨਾਂ ਕੋਲੋਂ ਵੀ ਉਸ ਦਾ ਕੋਈ ਇਲਾਜ ਨਹੀਂ ਹੁੰਦਾ। ਇਸ ਕਰਕੇ ਜੰਕ ਫੂਡ ਵੱਧ ਤੋਂ ਵੱਧ ਅਵਾਇਡ ਕਰੋ। ਤੀਸਰਾ ਕਿ ਦੁਨੀਆ ਦੂਜਿਆਂ ਵਿੱਚ ਦੋਸ਼ ਕੱਢਦੀ ਹੈ, ਕਦੇ ਵੀ ਆਪਣੇ ਵਿੱਚ ਕੋਈ ਦੋਸ਼ ਨਹੀਂ ਕੱਢਦੀ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਜੋ ਹਾਂ ਉਹ ਸਹੀ ਹਾਂ, ਪਰ ਜੋ ਦੂਸਰਾ ਹੈ ਉਹ ਗਲਤ ਹੈ। ਦੂਸਰੇ ਵਿੱਚ ਦੋਸ਼ ਕੱਢਣ ਨੂੰ ਇਹ ਦੁਨੀਆ ਇੱਕ ਮਿੰਟ ਨਹੀਂ ਲਾਉਂਦੀ। ਤੀਸਰਾ, ਕਦੇ ਵੀ ਬੇਕਸੂਰ ਨੂੰ ਸਤਾਓ ਨਾ। ਜੇ ਕੋਈ ਬੇਕਸੂਰ ਹੈ, ਤੁਹਾਨੂੰ ਲੱਗਦਾ ਹੈ ਕਿ ਉਸਨੇ ਗੁਨਾਹ ਕੀਤਾ ਹੈ, ਚਲੋ ਠੀਕ ਹੈ, ਉਸ ਨੂੰ ਸਜ਼ਾ ਦੇਣ ਵਾਲਾ ਉਹ ਪਰਮਾਤਮਾ ਹੈ। ਤੁਸੀਂ ਰੱਬ ਨਾ ਬਣੋ ਅਤੇ ਤੁਸੀਂ ਆਪਣੀਆਂ ਆਦਤਾਂ ਸੁਧਾਰੋ। ਦੂਸਰੇ 'ਤੇ ਇੰਨਾ ਪ੍ਰੈਸ਼ਰ ਨਾ ਪਾਓ, ਦੂਸਰੇ ਨੂੰ ਇੰਨਾ ਤੰਗ ਨਾ ਕਰੋ, ਕਿਉਂਕਿ ਜਦੋਂ।